ਯਾਰ, ਇੱਧਰ ਰਸ਼ ਬਹੁਤ ਹੈ। ਮੈਂ ਮਾਤਾ ਜੀ, ਲਾਈਨ 'ਚ ਲੱਗ ਜਾਓ, ਕਿਤੇ ਲਾਈਨ 'ਚ ਮਾੜੀ ਵੀ ਆਈ ਨਹੀਂ। ਲਾਈਨ 'ਚ ਲੱਗ ਜਾਓ, ਲਾਈਨ 'ਚ। ਮਾਤਾ ਜੀ, ਲਾਈਨ 'ਚ ਲੱਗੋ, ਤੁਸੀਂ ਲਾਈਨਾਂ ਬੜੀਆਂ ਤੋੜਦੇ ਪਏ ਜੇ। ਇਹਨਾਂ ਲਾਈਨ ਤੋਂ ਬਾਹਰ ਕੋਈ ਲਾਵੇ ਨਾ, ਲਾਈਨ 'ਚ ਲੱਗੋ ਮਾਤਾ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਗੁਰਮੁਖ ਪਿਆਰੇ ਸੰਗਤਾਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਬਾਹਰ ਨਿਵਾਸੀਆਂ ਨੂੰ, ਜਿੱਥੇ ਜਿੱਥੇ ਕੋਈ ਸੁਣਦਾ ਪਿਆ, ਸਾਰਿਆਂ ਨੂੰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਦੇ ਅਵਤਾਰ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਇਹ ਗੁਰਪੁਰਬ ਜਿਹੜਾ ਹੈ, ਜਿੱਥੋਂ ਬੋਲ ਰਹੇ ਹਾਂ, ਇਹ ਗੁਰੂ ਕੇ ਮਹਿਲ ਗੁਰਦੁਆਰਾ ਹੈ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜਨਮ ਲਿੱਤਾ। ਇੱਥੇ ਆਪਣਾ ਬਚਪਨ ਸਾਰਾ ਹਿੱਸਾ ਗੁਜ਼ਾਰਿਆ। ਤੇਗ ਬਹਾਦਰ ਸਿਮਰੀਏ, ਘਰ ਨੌ ਨਿੱਧ ਆਵੇ ਧਾਇ। ਸਾਧ ਸੰਗਤ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਡੁੱਬਦਾ ਹਿੰਦ ਬਚਾਇਆ, ਸਾਰਾ ਸਰਬੰਸ ਦਾਨ ਕੀਤਾ। ਉਹਨਾਂ ਦਾ ਗੁਰਪੁਰਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਪ੍ਰਬੰਧ ਦੇ ਵਿੱਚ ਤਿੰਨ ਚਾਰ ਰੋਜ਼ ਤੋਂ ਚੱਲ ਰਹੇ ਆ, ਸੰਗਤਾਂ ਬੇਅੰਤ ਆ ਰਹੀਆਂ ਨੇ, ਗੁਰੂ ਕੇ ਲੰਗਰ ਚੱਲ ਰਹੇ ਨੇ, ਸੰਗਤਾਂ ਪੂਰਾ ਸਹਿਯੋਗ ਦੇ ਰਹੀਆਂ ਨੇ। ਦਿੱਲੀਓਂ ਸੰਗਤਾਂ ਆਈਆਂ ਨੇ, ਬੰਬੇ ਤੋਂ ਆਈਆਂ, ਦੂਰ ਦੁਰੇਡੇ ਤੋਂ ਸੰਗਤਾਂ ਬਹੁਤ ਆਈਆਂ ਨੇ, ਜਿਹੜੇ ਕਿ ਇਹ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਈਆਂ ਨੇ। ਮੈਂ ਸਾਰਿਆਂ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਦੇ ਅੱਗੇ ਮੇਰੀ ਅਰਦਾਸ ਹੈ, ਸਾਰਿਆਂ ਨੂੰ ਚੜ੍ਹਦੀ ਕਲਾ ਕਰੇ, ਸਾਰੇ ਸਾਰੇ ਟੀਵੀ ਚੈਨਲ ਵਾਲੇ ਵੀ ਚੜ੍ਹਦੀ ਕਲਾ 'ਚ ਸੇਵਾ ਨਿਭਾਉਂਦੇ ਰਹਿਣ ਤੇ ਜਿਹੜੇ ਉਹਨਾਂ ਦੇ ਵਰਕਰ ਨੇ, ਉਹ ਵੀ ਸੇਵਾ ਨਿਭਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਜੋ ਹੈ ਨਾ ਕਿ ਪੜ੍ਹਨੇ ਨਹੀਂ ਜਾਣਦੇ।